ਸਾਡੇ ਜਿਹੜੀ ਮੇਡ ਆ ਕਿਚਨ 'ਚ ਕੰਮ ਕਰਦੀ ਆ, ਉਹਦੇ ਗੋਡੇ ਦੁਖਦੇ ਰਹਿੰਦੇ ਸੀ, ਵਿਚਾਰੀ ਤੁਰੀ ਰਹਿੰਦੀ ਸੀ।
ਹੂੰ।
ਥੋੜੇ ਦਿਨਾਂ ਬਾਅਦ ਦਵਾਈ ਲੈਣ ਵਾਸਤੇ ਨਾ ਉਹ ਕਹਿੰਦੀ, ਮੈਂ ਤਾਂ ਭਾਈ ਤੁਹਾਡੇ ਜਿਹੜਾ ਸੁਭਾਸ਼ ਗੋਇਲ ਜੀ ਆ ਨਾ, ਤੁਹਾਡੇ ਵੀਰ ਜੀ, ਮੈਂ ਤਾਂ ਉਹਨਾਂ ਦਾ ਇੱਕ ਨੁਸਖਾ ਦੇਖਿਆ ਸੀ ਇੱਕ ਦਿਨ ਟੀਵੀ ਤੇ, ਤੇ ਕਹਿੰਦੀ ਮੈਂ ਤਾਂ ਉਹੀ ਕਰ ਲਿਆ, ਤੇ ਕਹਿੰਦੀ ਮੇਰੇ ਤਾਂ ਹੁਣ ਗੋਡੇ ਬਹੁਤ ਠੀਕ ਨੇ, ਮੈਂ ਤਾਂ ਬਿਲਕੁਲ ਠੀਕ ਹੋ ਗਈ ਆ। ਤੇ ਮੈਂ ਕਿਹਾ ਵੀ ਵਧੀਆ ਗੱਲ ਆ ਨਾ, ਹੁਣ ਤੇਰੀਆਂ ਦਵਾਈਆਂ ਜਿਹੜੀਆਂ ਦੂਜੀਆਂ ਖਾਂਦੀ ਸੀ ਉਹਦਾ ਸਾਈਡ ਇਫੈਕਟ ਵੀ ਸੀਗਾ, ਤੇ ਮੈਂ ਕਿਹਾ ਹੁਣ ਤੈਨੂੰ ਦੇਸੀ ਚੀਜ਼ਾਂ ਨੇ ਘਰ ਦੀਆਂ।
ਜਿਵੇਂ ਗੋਡਿਆਂ ਦੇ ਵਿੱਚ ਗੈਸ, ਜੋੜਾਂ ਦੇ ਵਿੱਚ ਗੈਸ, ਸਟਿਫਨੈਸ ਹੁੰਦੀ ਹੈ ਵੀ ਐ ਐ ਕਰਦੇ ਆ ਸਵੇਰੇ ਸਵੇਰੇ ਆਕੜੇ ਹੁੰਦੇ ਨੇ ਵੀ ਗੋਇਲ ਸਾਹਿਬ ਜਦੋਂ ਚੱਲ ਪੈਂਦੇ ਆ ਫਿਰ ਵਧੀਆ ਚੱਲ ਪੈਂਦੇ। ਇਹ ਕੀ ਹੁੰਦਾ? ਇਹ ਗੈਸ ਹੁੰਦੀ ਹੈ। ਅਜਵਾਇਣ ਉਹਨੂੰ ਖਤਮ ਕਰਦੀ ਹੈ। ਅੱਛਾ, ਜੀਰਾ ਜਿਹੜਾ ਤੁਹਾਡੇ ਹਾਜ਼ਮੇ ਨੂੰ ਠੀਕ ਕਰਦਾ, ਸੌਂਫ ਜਿਹੜੀ ਆ ਉਹ ਤੁਹਾਡੇ ਸ਼ੀਤ ਕਰ ਦਿੰਦੀ ਹੈ, ਠੰਡਾ ਸਰੀਰ ਨੂੰ, ਦਿਮਾਗ ਨੂੰ। ਤਾਂ ਇਹ ਤਿੰਨ ਚੀਜ਼ਾਂ ਦਾ ਜਦੋਂ ਕੰਬੀਨੇਸ਼ਨ ਹੁੰਦਾ ਤਾਂ ਇਹ ਕਮਾਲ ਕਰਦਾ ਜੀ। ਕਿਸੇ ਕਿਸੇ ਨੂੰ ਥੋੜੀ ਜਿਹੀ ਜਲਨ ਕਰਦਾ, ਧਿਆਨ ਰੱਖਿਓ। ਗਰਮੀ, ਕਈਆਂ ਨੇ ਮੈਨੂੰ ਦੱਸਿਆ ਮੈਨੂੰ ਗਰਮੀ ਹੋ ਜਾਂਦੀ ਹੈ, ਉਹਨਾਂ ਨੂੰ ਮੈਂ ਕਿਹਾ ਵੀ ਸੌਂਫ ਡਬਲ ਪਾ ਲਓ, ਬਟ ਸੈੱਟ।
ਕਲੌਂਜੀ ਵੀ ਤੁਸੀਂ ਕਿਹਾ ਸੀ ਨਾ ਵਿੱਚ ਥੋੜੀ ਜੀ,
ਥੋੜੀ ਜੀ, ਉਹ ਮਤਲਬ ਸੌ ਗ੍ਰਾਮ ਦੇ ਵਿੱਚ ਦਸ ਗ੍ਰਾਮ।
ਹਾਂ, ਮੈਨੂੰ ਯਾਦ ਹੈ ਵੀ ਤੁਸੀਂ ਕਿਹਾ ਸੀ ਵੀ ਕੋਈ ਕਹਿੰਦਾ ਵੀ ਇੰਨੇ ਕੁ ਦਾਣੇ ਤਾਂ ਮੂੰਹ 'ਚ ਫਸ ਜਾਂਦੇ ਆ।
ਉਹ ਕਹਿੰਦਾ ਇੱਕ ਨੇ ਇੱਕ ਨੇ ਕਮੈਂਟ 'ਚ ਲਿਖਿਆ ਸੀ, ਕਹਿੰਦਾ ਦਸ ਦਾਣੇ ਤਾਂ ਗੋਇਲ ਸਾਹਿਬ ਜਾੜਾਂ 'ਚ ਹੀ ਫਸ ਜਾਂਦੇ ਨੇ।
ਬੜੇ ਹੱਸਦੇ ਲੋਕ।
ਮੈਂ ਤੇਰੀਆਂ ਜਾੜਾਂ ਹੀ ਬਾਹਰੋਂ ਨਕਲੀ ਲਵਾਈਆਂ ਹੋਣਗੀਆਂ, ਅਸਲੀ 'ਚ ਨਹੀਂ ਫਸਦੇ।
ਨਹੀਂ, ਸਹੀ ਗੱਲ ਹੈ ਵੀ ਇਹ ਇਸ ਚੀਜ਼ ਨੇ ਅਸਰ ਬਹੁਤ ਕੀਤਾ ਹੈ। ਜਿਵੇਂ ਤੁਸੀਂ ਜਮੈਣ ਦੱਸਿਆ ਵੀ ਚਲੋ ਜਮੈਣ ਜੇ ਕਿਸੇ ਨੂੰ ਗਰਮੀ ਕਰਦੀ ਆ ਤਾਂ ਪਾ ਲਓ, ਕਿਉਂਕਿ ਮੇਰੇ ਖਿਆਲ ਜਿਹੜੀ ਗੈਸ ਬਣਦੀ ਆ ਇਹ ਮੇਰੇ ਖਿਆਲ ਗਰਮੀ ਨਾਲ ਹੀ ਬਣਦੀ ਹੈ ਨਾ।
ਸੌਂਫ ਡਬਲ ਇਹ ਗਰਮੀ ਨਾਲ, ਜਦੋਂ ਨਾ ਜੀ ਲੀਵਰ 'ਚ ਗਰਮੀ ਪੈਂਦੀ ਆ ਫਿਰ ਬਲੋਟਿੰਗ, ਗੈਸ, ਖੱਟੇ ਡਕਾਰ, ਬਦਹਜ਼ਮੀ, ਜਲਨ, ਐਸਿਡਿਟੀ।
ਜਦੋਂ ਗਰਮੀ ਵੱਧ ਜਾਂਦੀ ਹੈ, ਉਦੋਂ ਗੈਸ ਬਣਦੀ
ਫਿਰ ਉਹ ਸਵੇਰੇ ਲੋਕ ਕੈਪਸੂਲ ਖਾਣ ਲੱਗ ਜਾਂਦੇ ਨੇ ਖਾਲੀ ਪੇਟ। ਉਹ ਕੈਪਸੂਲ ਛਡਾਉਣ ਲਈ ਦੱਸਿਆ ਸੀਗਾ ਜੀ। ਇੱਕ ਤਾਂ ਖੀਰਾ ਦੱਸਿਆ ਸੀਗਾ ਖਾਲੀ ਪੇਟ ਖਾ ਲਓ, ਇੱਕ ਦੱਸਿਆ ਸੀਗਾ ਜੀਰਾ, ਅਜਵਾਇਣ ਤੇ ਸੌਂਫ। ਮੈਂ ਤੁਹਾਨੂੰ ਦੱਸਾਂ ਨੂਰੀ ਮੈਡਮ, ਕਮਾਲ ਕਰਤਾ ਇਸ ਚੀਜ਼ ਨੇ।
ਇਹ ਨੁਸਖਾ ਤਾਂ ਬੜਾ ਕਾਮਯਾਬ ਆ, ਤੁਹਾਡੇ ਸਾਰੇ ਨੁਸਖੇ ਵੈਸੇ ਕਾਮਯਾਬ ਨੇ।
ਜੀਰਾ ਅਜਵਾਇਣ ਵਾਲਿਆਂ ਦੇ ਤਾਂ ਗਡਾਊਨ ਹੀ ਲੱਗੇ ਜੀ। ਮਤਲਬ ਹੁਣ ਸੌ ਸੌ ਗ੍ਰਾਮ ਖਰੀਦਿਆ ਮੰਨ ਲਓ, ਹੁਣ ਲੱਖ ਬੰਦੇ ਨੇ ਖਰੀਦ ਲਿਆ, ਲੱਖ ਸੌ ਗ੍ਰਾਮ ਹੋ ਗਿਆ ਜੀ। ਤੁਸੀਂ ਹਿਸਾਬ ਲਾਓ ਵੀ ਕਿਸ
ਕਰਿਆਨੇ ਵਾਲੇ ਤਾਂ ਤੁਹਾਨੂੰ ਦੁਆਵਾਂ ਦਿੰਦੇ ਹੋਣੇ ਆ।
ਗਡਾਊਨ ਜਿਹਦੇ ਗਡਾਊਨ ਚ ਸਟੋਰ ਤੇ ਉਹ ਤਾਂ ਹਿੱਲਿਆ ਹੀ ਆ ਨਾ, ਇੱਕ ਤਾਂ ਬੋਝ ਤਾਂ ਉੱਥੇ ਪਿਆ ਨਾ ਜਦੋਂ ਸਟਾਕ
ਸਹੀ ਗੱਲ। ਨਹੀਂ, ਪਰ ਰਾਜੀ ਵੀ ਤਾਂ ਹੋ ਗਈ ਨਾ ਦੁਨੀਆ, ਬਹੁਤ ਰਾਜੀ ਹੋ ਗਈ। ਹੁਣ ਉਹ ਕਹਿੰਦੇ ਸਾਨੂੰ ਗੈਸ ਨਹੀਂ ਬਣਦੀ। ਤੇ ਆਹ ਜਿਹੜੀ ਤੁਸੀਂ ਗੱਲ ਕੀਤੀ ਵੀ ਕਈ ਲੋਕਾਂ ਨੇ ਸ਼ਿਕਾਇਤ ਕੀਤੀ ਹੈ ਵੀ ਥੋੜੀ ਜਿਹੀ ਗਰਮੀ ਹੋ ਜਾਂਦੀ ਆ, ਤੇ ਇਹ ਚਲੋ ਵਧੀਆ ਹੋ ਗਈ, ਸੌਂਫ ਜ਼ਿਆਦਾ ਪਾ ਲੈਣ, ਜਿਨ੍ਹਾਂ ਦੀ ਗਰਮ ਤਸੀਰ ਆ।
ਸੌਂਫ ਜ਼ਿਆਦਾ ਪਾ ਲੈਣ, ਹੁਣ ਜਿਵੇਂ ਕਈਆਂ ਦੇ ਘਰੇ ਪਾਊਡਰ ਬਣਿਆ ਪਿਆ, ਮੈਨੂੰ ਕਹਿੰਦੇ ਨੇ ਵੀਰ ਮੈਂ ਤਾਂ ਤੇਰੇ ਸੁਣ ਕੇ ਨੁਸਖਾ ਮੈਂ ਤਾਂ ਅੱਧਾ ਕਿਲੋ ਬਣਾ ਲਿਆ, ਹੁਣ ਮੈਂ ਕੀ ਕਰਾਂ? ਮੈਂ ਕਹਿਣਾ ਉਹ ਚ ਅੱਧਾ ਕਿਲੋ ਹੀ ਸੌਂਫ ਪਾ ਲਾ ਹੋਰ, ਉਹ ਤੇਰੇ ਪੂਰਾ ਕੰਮ ਆਊਗਾ।
ਹਾਂ ਅੱਛਾ ਜੀ,
ਔਰ ਉਸ ਤੋਂ ਬਾਅਦ ਉਹ ਵਧੀਆ ਫਿਰ ਕਹਿੰਦੇ ਹਾਂ ਹੁਣ ਠੀਕ ਆ, ਹੁਣ ਫਿੱਟ ਆ।